ਸਥੂਲ ਸਰੀਰ।
ਹਾਂ, ਸਥੂਲ ਆ ਤੇ ਮਨ ਪ੍ਰਕਾਸ਼ ਆ, ਸਮਝੇ ਨਾ? ਮਨ ਤਾਂ ਪਹਿਲਾਂ ਵੀ ਦੁੱਖ ਲੱਗਦਾ, ਕਿਉਂਕਿ ਮਨ ਨੂੰ ਤਾਂ ਦੁੱਖ ਲੱਗਣ ਵਾਲੀ ਕੋਈ ਚੀਜ਼ ਹੈ ਨਹੀਂ। ਦੁੱਖ ਤਾਂ ਤਨ ਨੂੰ ਲੱਗਦਾ। ਮਨ ਕਦੋਂ ਦੁਖੀ ਹੁੰਦਾ? ਜਿੰਨੀ ਦੇਰ ਤਨ ਦੇ ਵਿੱਚ ਆ, ਸਮਝ ਗਏ ਨਾ? ਜਿਵੇਂ ਆਪਾਂ ਦੇਖਦੇ ਹਾਂ ਕੋਈ ਬੰਦਾ ਬਿਮਾਰ ਆ, ਬਿਮਾਰ ਹੋ ਗਿਆ, ਜਿੰਨੀ ਦੇਰ ਜਾਗਦਾ ਉਹ ਹਾਈ ਦੁਹਾਈ ਕਰਦਾ, ਸੌਂ ਗਿਆ ਕੋਈ ਤਕਲੀਫ ਨਹੀਂ। ਸੌਣਾ ਕੀ ਆ ਕਿ ਉਹ ਤਨ ਤੋਂ ਵੱਖ ਹੋ ਗਿਆ। ਫਿਰ ਜਾਗਦਾ, ਤਨ 'ਚ ਆ ਗਿਆ, ਫਿਰ ਤਕਲੀਫ ਆ। ਡਾਕਟਰ ਸਲਾਹ ਦਿੰਦੇ ਵੀ ਹਾਂ, ਇਹਨੂੰ ਨੀਂਦ ਆਉਣ ਦਿਓ, ਇਹਦਾ ਦਰਦ ਤੋਂ ਰਹਿਤ ਹੋ। ਇਸੇ ਤਰੀਕੇ ਸਾਨੂੰ ਦੱਸਿਆ ਵੀ ਮਨ ਆ ਜਿਹੜਾ ਉਹ ਆਪਣਾ ਜਦੋਂ ਆਪਾਂ ਇਸ ਤਨ ਨਾਲੋਂ ਤੋੜ ਕੇ ਉਧਰ ਜੋੜ ਲੈਂਦੇ ਤੇ ਮਨ ਨੂੰ ਕੋਈ ਉਹ ਨਹੀਂ ਹੁੰਦੀ, ਕਿਉਂਕਿ ਤਨ ਨੂੰ ਤਾਂ ਤਕਲੀਫ ਹੋਣੀ ਹੋ। ਇਹ ਨਹੀਂ ਵੀ ਤਨ ਨੂੰ ਕੋਈ ਤਕਲੀਫ ਨਹੀਂ ਹੁੰਦੀ।
ਮਤਲਬ ਦੁੱਖ ਤਕਲੀਫ ਮਹਿਸੂਸ ਹੁੰਦਾ,
ਦੁੱਖ ਤਨ ਨੂੰ ਤਾਂ ਹੋਏਗਾ, ਹਾਂ, ਪਰ ਮਨ ਇਸ ਚੀਜ਼ ਤੋਂ ਉੱਪਰ ਹੋ ਜਾਂਦਾ ਕਿਉਂਕਿ ਮਨ ਨੂੰ ਕੋਈ ਤਕਲੀਫ ਨਹੀਂ ਹੈ।
ਹੁਣ ਮੰਨ ਲਓ ਆਪ ਜੀ ਨੂੰ ਕੋਈ ਰੋਗ ਆ ਗਿਆ ਜਾਂ ਕੋਈ ਸੱਟ ਪੇਟ ਲੱਗ ਗਈ, ਉਹਦੀ ਤਕਲੀਫ ਫੀਲ ਕਰੋਗੇ?
ਹਾਂਜੀ, ਹਾਂ, ਬਿਲਕੁਲ ਤਕਲੀਫ ਹੋਏਗੀ, ਤਕਲੀਫ ਹੋਏਗੀ। ਅਸੀਂ ਜਾਵਾਂਗੇ ਡਾਕਟਰ ਕੋਲ ਜਾਵਾਂਗੇ, ਪਰ ਸਾਨੂੰ ਇਹ ਨਹੀਂ ਵੀ ਮਨ ਦੁਖੀ ਆ ਵੀ ਹਾਂ ਕਿਉਂ ਹੋਈ, ਐਸਾ ਨਹੀਂ ਹੈ। ਕਿਉਂਕਿ ਅਸੀਂ ਸਮਝਾਂਗੇ ਵੀ ਹਾਂ ਇਹ ਤਕਲੀਫ ਆਈ, ਕੁਛ ਇਸ ਡਾਕਟਰ ਨਾਲ ਵੀ ਸੰਯੋਗ ਸੀ, ਕੁਛ ਇਸ ਦਾ ਅਸੀਂ ਲੈਣਾ ਦੇਣਾ ਸੀ, ਸਮਝ ਗਏ ਨਾ?
ਜਦੋਂ ਤੁਹਾਡੀ ਪ੍ਰੀਖਿਆ ਹੋਈ ਆ, ਪਰਮਾਤਮਾ ਦਾ ਸਾਖਸ਼ਾਤਕਾਰ ਉਹ ਤੋਂ ਬਾਅਦ ਹੋਇਆ ਜਾਂ ਪਹਿਲਾਂ ਹੋ ਗਿਆ ਸੀ?
ਨਹੀਂ, ਉਹ ਸਾਖਸ਼ਾਤਕਾਰ ਤਾਂ ਹੋ ਜਾਂਦਾ ਕਿਉਂਕਿ ਪਹਿਲਾਂ ਜੋਤ ਹੁੰਦੀ, ਫਿਰ ਸਾਨੂੰ ਆਤਮਾ ਰੂਪ ਨਜ਼ਰ ਆਉਂਦਾ।
ਆਤਮਾ ਦਾ ਰੂਪ,
ਆਤਮਾ ਰੂਪ ਮਤਲਬ ਇੱਥੇ ਸਾਨੂੰ ਸਾਰਾ ਐਂ ਸ਼ੀਸ਼ੇ ਦੀ ਤਰ੍ਹਾਂ ਅਨੁਭਵ ਹੋਣਾ ਸ਼ੁਰੂ ਹੋ ਜਾਂਦਾ। ਸਾਨੂੰ ਐਂ ਲੱਗਦਾ ਵੀ ਅਸੀਂ ਸ਼ੀਸ਼ ਮਹਿਲ 'ਚ ਤੁਰੇ ਫਿਰਦੇ ਹਾਂ।
ਸ਼ੀਸ਼ੇ 'ਚ ਹੈ ਕੀ ਹੈ?
ਸ਼ੀਸ਼ੇ ਜਿਹੀ ਚਮਕ, ਜਿਵੇਂ ਇੱਕ ਤੁਸੀਂ ਘਰ ਬਣਾ ਲਓ ਸ਼ੀਸ਼ੇ ਲਾ ਕੇ ਆਲੇ ਦੁਆਲੇ, ਤੁਸੀਂ ਉਹਦੇ ਜਿਵੇਂ ਆਪਣੇ ਘਰਾਂ ਦੇ ਵਿੱਚ ਲੱਗੇ ਵੀ ਆ, ਇਹ ਤਾਂ ਸਾਨੂੰ ਐਂ ਲੱਗਿਆ ਵੀ ਅਸੀਂ ਸ਼ੀਸ਼ ਮਹਿਲ 'ਚ ਤੁਰੇ ਫਿਰਦੇ ਹਾਂ।
ਮਤਲਬ ਉਹੀ ਸ਼ਾਈਨ, ਚਮਕ ਹੈ, ਗਲੋ ਹੈ, ਉਹ ਸਾਰੇ ਸ਼ੀਸ਼ਿਆਂ 'ਚ ਦਿਖੂਗੀ।
ਹਾਂ, ਚਮਕ, ਚਮਕ। ਹਾਂ ਹਾਂ, ਨਹੀਂ ਸ਼ੀਸ਼ੇ 'ਚ ਨਹੀਂ ਦਿਖੂਗੀ, ਇੱਥੇ ਸਾਨੂੰ ਸਾਰੇ ਉਹ ਚਮਕ ਦਿਸੇਗੀ, ਹਰ ਇੱਕ 'ਚ ਸਾਨੂੰ ਉਹ ਚਮਕ ਦਿਸਣੀ ਸ਼ੁਰੂ ਹੋ ਗਈ।
ਨਹੀਂ, ਨਾਲੇ ਆਪਾਂ ਜਦੋਂ ਹੋ ਜਾਂਦਾ ਸਾਖਸ਼ਾਤਕਾਰ, ਉਹ ਜੋਤ ਦਿਖ ਜਾਂਦੀ ਹੈ, ਉਹ ਗਲੋ ਚਮਕ ਦਿਖ ਜਾਂਦੀ ਹੈ ਆਪਾਂ ਨੂੰ।
ਹਾਂਜੀ ਹਾਂ ਹਾਂਜੀ
ਇੱਕ ਤਾਂ ਉਹ ਦਿਖ ਰਹੀ ਹੈ, ਫਿਰ ਸੰਸਾਰ ਨਹੀਂ ਦਿਖਦਾ।
ਹਾਂਜੀ।
ਆ ਖੇਤ ਖੜੇ ਨੇ, ਦਰਖਤ, ਹਾਂਜੀ
ਸੰਸਾਰ ਉਹਦੇ ਵਿੱਚ, ਉਹਦੇ ਵਿੱਚ ਦਿਖਦਾ, ਉਹਦੇ ਵਿੱਚ ਹੀ ਦਿਸਦਾ ਸੂਖਮ ਦੇ ਵਿੱਚ। ਹੁਣ ਆਪਾਂ ਕੀ ਹੈ ਕਿ ਆਪਾਂ ਦਰਖਤ ਨੂੰ ਦੇਖਦੇ ਹਾਂ, ਫਰਜ਼ ਕਰੋ ਤੁਸੀਂ ਮੈਨੂੰ ਦੇਖਦੇ ਆ, ਮੈਂ ਤੁਹਾਨੂੰ ਦੇਖਦਾ। ਹੁਣ ਆਪਣੇ ਦੋਨਾਂ ਦੇ ਵਿਚਾਲੇ ਕੌਣ ਆ? ਨਿਰੰਕਾਰ ਆ। ਤੁਸੀਂ ਦੇਖਦੇ ਨਹੀਂ, ਮੈਂ ਉਸ ਨੂੰ ਦੇਖਦਾ।
ਦਿਖ ਰਹੇ ਹੋ ਤੁਸੀਂ ਹੁਣ।
ਹਾਂਜੀ ਹਾਂ, ਉਹ ਤਾਂ ਮੁੜ ਕੇ ਜਦ ਤੁਹਾਨੂੰ ਇੱਕ ਵਾਰੀ ਪ੍ਰਗਟ ਹੋ ਗਿਆ, ਤੁਸੀਂ ਉਹਦੇ ਉਸ ਹੁਕਮ 'ਚ ਚੱਲਦੇ, ਫਿਰ ਤੁਹਾਡੇ ਕਦੇ ਵੱਖ ਨਹੀਂ ਹੋਏਗਾ।